ਨਮਸਤੇ। ਅੱਜ ਤੁਹਾਨੂੰ ਦੱਸਾਂਗੇ ਵੀ ਮੇਖ ਰਾਸ਼ੀ ਤੋਂ ਲੈ ਕੇ ਮੀਨ ਰਾਸ਼ੀ ਤੱਕ ਸ਼ਨੀ ਦਾ ਕੀ ਪ੍ਰਭਾਵ ਰਹੇਗਾ। ਸ਼ਨੀ ਕੀ ਹੈਗਾ? ਇੱਕ ਸਲੋ ਗ੍ਰਹਿ ਹੈਗਾ। ਇਹ 7.5 ਸਾਲ ਜਾਂ 2.5 ਸਾਲ ਚੱਲਦਾ ਹੈਗਾ। ਸ਼ਨੀ ਦਾ ਪ੍ਰਭਾਵ ਹੌਲੀ ਹੌਲੀ ਹੁੰਦਾ। ਸ਼ਨੀ ਗ੍ਰਹਿ ਕੀ ਹੈਗਾ? ਇੱਕ ਦਰਿੱਦਰਤਾ ਵਾਲਾ ਗ੍ਰਹਿ ਹੈਗਾ। ਸ਼ਨੀ ਮਿਹਨਤ ਦਾ ਫਲ ਦਿੰਦਾ ਹੈਗਾ। ਸ਼ਨੀ ਲਗਜ਼ਰੀ ਲਾਈਫ ਐਵੇਂ ਨਹੀਂ ਦਿੰਦਾ ਹੈਗਾ, ਸ਼ਨੀ ਮਿਹਨਤ ਕਰਾਉਂਦਾ ਹੈ। ਜਿਵੇਂ ਕਿ ਮਰੇ ਬਿਨਾ ਸਵਰਗ ਨਹੀਂ ਮਿਲਦਾ ਹੈਗਾ, ਇਸੇ ਤਰ੍ਹਾਂ ਸ਼ਨੀ ਮਿਹਨਤ ਬਿਨਾ ਫਲ ਨਹੀਂ ਦਿੰਦਾ ਹੈਗਾ। ਸ਼ਨੀ ਪਤਾ ਕੀ ਕਹਿੰਦਾ? ਹਾਰਡ ਵਰਕ ਕਰੋ ਤੇ ਤੁਹਾਨੂੰ ਆਪਣੇ ਆਪ ਸਮਾਰਟ ਵਰਕ ਮਿਲ ਜਾਏਗਾ। ਜੇਕਰ ਤੁਸੀਂ ਸਿੱਧਾ ਸ਼ਾਰਟਕਟ ਅਪਣਾ ਕੇ ਪੈਸਾ ਕਮਾਓਗੇ ਤਾਂ ਤੁਸੀਂ ਭਟਕ ਜਾਓਗੇ, ਕਦੇ ਵੀ ਕਾਮਯਾਬ ਨਹੀਂ ਹੋਵੋਗੇ। ਜਦੋਂ ਸ਼ਨੀ ਚੰਦਰਮਾ ਨੂੰ ਪ੍ਰਭਾਵਿਤ ਕਰਦਾ ਤਾਂ ਸਾਡੀ ਸੋਚਣ ਸ਼ਕਤੀ ਬਦਲ ਜਾਂਦੀ ਹੈਗੀ ਆ। ਵਿਅਕਤੀ ਜਿਹੜਾ ਸਹੀ ਫੈਸਲੇ ਨਹੀਂ ਲੈ ਪਾਉਂਦਾ। ਕਦੇ ਉਹ ਸੋਚਦਾ ਮੈਂ ਇਹ ਕੰਮ ਕਰ ਲਾਂ, ਕਦੇ ਇਹ ਕੰਮ ਕਰ ਲਾਂ। ਇੱਕ ਜਗ੍ਹਾ ਤੇ ਉਹ ਟਿਕ ਕੇ ਕੰਮ ਨਹੀਂ ਕਰਦਾ, ਇੱਕ ਜਗ੍ਹਾ ਤੇ ਆਪਣਾ ਮਨ ਲਾ ਕੇ ਨਹੀਂ ਕੰਮ ਕਰਦਾ। ਉਹਦਾ ਜਿਹੜਾ ਮਨ ਹੈ ਭਟਕਦਾ ਰਹਿੰਦਾ ਹੈ। ਸ਼ਨੀ ਦਿੰਦੇ ਨਹੀਂ ਆ, ਸ਼ਨੀ ਕੀ ਵਾਪਸ ਲੌਟਾਉਂਦੇ ਆ। ਇਹ ਕਹਿਣਾ ਗਲਤ ਆ ਵੀ ਸ਼ਨੀ ਦਿੰਦੇ ਹੈਗੇ ਆ। ਸ਼ਨੀ ਕੀ ਹੈਗਾ? Testing time. ਇਹ ਨਹੀਂ ਵੀ ਮੇਰੇ ਤੇ ਸਾਢੇ ਸਤੀ ਚੱਲੀ ਸੀ ਜਾਂ ਢਈਆ ਚੱਲਿਆ ਸੀ, ਹੁਣ ਉੱਤਰ ਗਿਆ ਤੇ ਸ਼ੁਕਰ ਹੈ। ਨਹੀਂ, ਜੋ ਤੁਸੀਂ ਆਪਦੇ ਸਾਢੇ ਸਤੀ ਦੇ ਵਿੱਚ, ਢਈਏ ਦੇ ਵਿੱਚ ਜੋ ਤੁਸੀਂ ਕੰਮ ਕੀਤਾ, ਤੁਹਾਨੂੰ ਉਹੀ ਵਾਪਸ ਮਿਲਣਾ ਗਾ। ਹੁਣ ਤੁਹਾਨੂੰ ਦੱਸਾਂਗੇ ਵੀ ਸਾਰੀਆਂ ਰਾਸ਼ੀਆਂ ਬਾਰੇ। ਸਭ ਤੋਂ ਪਹਿਲਾਂ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ 'ਚ 12ਵੇਂ ਘਰ 'ਚ ਸ਼ਨੀ ਚੱਲ ਰਿਹਾ। ਜੇਕਰ ਮੇਖ ਰਾਸ਼ੀ ਵਾਲੇ ਆਪਣੀ ਜਨਮ ਭੂਮੀ ਤੋਂ ਦੂਰ ਜਾ ਕੇ ਕੰਮ ਕਰਨਗੇ ਤਾਂ ਇਹ ਗਰੋ ਕਰਨਗੇ। ਜੇਕਰ ਇਹ ਚਾਂਸ ਨਹੀਂ ਲੈਣਗੇ, ਆਪਣੇ ਕੰਫਰਟ ਜ਼ੋਨ ਤੋਂ ਇਹ ਬਾਹਰ ਨਹੀਂ ਨਿਕਲਣਗੇ, ਵੀ ਜੋ ਕੰਮ ਕਰਦੇ ਵੀ ਉਹੀ ਕਰੇ ਜਾਣਗੇ, ਤਾਂ ਇਹਨਾਂ ਨੂੰ ਕੀ ਹੈਗਾ? ਲਾਸ ਹੋ ਸਕਦਾ। ਸ਼ਨੀ ਦਾ 12ਵੇਂ ਘਰ 'ਚ ਹੋਣਾ ਲਾਸ ਦਿੰਦਾ ਹੈਗਾ। ਜੇਕਰ ਇਹ ਹਟ ਕੇ ਕੰਮ ਕਰਨਗੇ ਤਾਂ ਇਹਨਾਂ ਨੂੰ ਕੀ ਹੋਗਾ? ਤਰੱਕੀ ਮਿਲੇਗੀ। ਹਟ ਕੇ ਕੰਮ ਕਰੋ, ਸ਼ਨੀ ਨੈਕਸਟ ਲੈਵਲ ਤੇ ਲੈ ਜਾਣਗੇ। ਜੇਕਰ ਮੇਖ ਰਾਸ਼ੀ ਵਾਲੇ ਵਿਅਕਤੀ ਸਰਕਾਰੀ ਕੰਮ ਦੇ ਨਾਲ ਕੋਈ ਖਿਲਵਾੜ ਕਰਨਗੇ ਤਾਂ ਇਹਨਾਂ ਦੇ ਪੁਰਾਣੇ ਕੇਸ ਜਿਹੜੇ ਖੁੱਲ੍ਹ ਕੇ ਅੱਗੇ ਆ ਸਕਦੇ ਹੈ। ਹਾਂਜੀ, ਹੁਣ ਹੈ ਬਿਰਖ ਰਾਸ਼ੀ। ਬਿਰਖ ਰਾਸ਼ੀ ਦੇ ਵਿੱਚ ਜਿਹੜਾ ਹੈਗਾ ਸ਼ਨੀ ਇਹਨਾਂ ਨੂੰ ਡੀਮੋਟੀਵੇਟ ਕਰਨਗੇ। ਸ਼ਨੀ ਦੀ ਦ੍ਰਿਸ਼ਟੀ ਇਹਨਾਂ ਤੇ ਭਾਰੀ ਹੈ। ਸ਼ਨੀ ਦਾ ਇਹਨਾਂ ਤੇ ਜਿਹੜਾ ਹੈਗਾ ਬੁਰਾ ਪ੍ਰਭਾਵ ਪੈ ਸਕਦਾ ਹੈ। ਜੇਕਰ ਤੁਸੀਂ ਮੋਟੀਵੇਟ ਹੋਣਾ ਤਾਂ ਨਵੇਂ ਗੋਲ ਬਣਾਓ। ਜੇਕਰ ਤੁਸੀਂ ਪੋਜ਼ਿਟਿਵ ਸੋਚ ਰਹੇ ਹੋ, ਤੁਸੀਂ ਮਿਹਨਤ ਕਰ ਰਹੇ ਹੋ, ਤਾਂ ਤੁਹਾਡੇ ਸੁਪਨੇ ਪੂਰੇ ਹੋਣਗੇ। ਤੁਸੀਂ ਜੇ ਆਪਣੀ ਜੌਬ ਬਾਰੇ, ਤਨਖਾਹ ਬਾਰੇ ਸੋਚ ਰਹੇ ਆ, ਤੁਹਾਡੇ ਸੁਪਨੇ ਪੂਰੇ ਹੋ ਸਕਦੇ, ਤੁਹਾਡੇ ਕਾਰਜ ਰਾਸ ਹੋਣਗੇ। ਹਾਂਜੀ, ਹੁਣ ਹੈ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੇ ਆਰਾਮਦਾਰੀ ਨਾਲ ਰਹਿਣਾ ਪਸੰਦ ਨਹੀਂ ਕਰਨਾ।
ਆਪਣੀ ਇਮਾਨਦਾਰੀ ਨਾਲ ਕੰਮ ਕਰਨਾ ਹੈਗਾ, ਮਿਹਨਤ ਕਰਨੀ ਹੈ, ਸੁਸਤ ਨਹੀਂ ਰਹਿਣਾ ਹੈਗਾ। ਸ਼ਨੀ ਤੁਹਾਨੂੰ ਮਈ ਮਹੀਨੇ ਤੋਂ ਨਵੀਂ ਜ਼ਿੰਮੇਵਾਰੀ, ਨਵੀਂ ਕੁਰਸੀ, ਨਵੀਂ ਜੌਬ ਦੇ ਕੇ ਜਾਏਗਾ। ਹਾਂਜੀ, ਹੁਣ ਹੈ ਕਰਕ ਰਾਸ਼ੀ। ਕਰਕ ਰਾਸ਼ੀ ਕੀ ਹੈ? ਇੱਕ ਇਮੋਸ਼ਨਲ ਰਾਸ਼ੀ ਹੈਗੀ ਆ। ਅੱਠਵੇਂ ਘਰ ਦਾ ਸ਼ਨੀ ਬੜਾ ਪੇਨਫੁਲ ਹੁੰਦਾ, ਨਾ ਤਾਂ ਸਾੜ੍ਹਸਤੀ ਹੁੰਦੀ ਆ, ਨਾ ਹੀ ਢਈਆ ਹੁੰਦਾ। ਇਹ ਬੜਾ ਜਿਹੜਾ ਹੈਗਾ ਪੇਨਫੁਲ ਹੁੰਦਾ, ਇਸ ਵਿੱਚ ਜਿਹੜਾ ਇਨਸਾਨ ਦੁਖੀ ਰਹਿੰਦਾ, ਪਰ ਇਹ ਹੁਣ ਕੀ ਹੈਗਾ, ਖਤਮ ਹੋ ਗਿਆ। ਪਰ ਅਜੇ ਵੀ ਇਸ ਦਾ ਜਿਹੜਾ ਅਸਰ ਆ 7-8 ਮਹੀਨੇ ਰਹੇਗਾ, ਕਿਉਂਕਿ ਜਿਹੜੀ ਇਹ ਰਾਸ਼ੀ ਹੈਗੀ ਆ ਇਮੋਸ਼ਨਲ ਰਾਸ਼ੀ ਆ, ਹਜੇ ਇਸ ਤੇ ਅਸਰ ਰਹੇਗਾ। ਮਾਰਚ ਤੋਂ ਬਾਅਦ ਅੱਛੇ ਦਿਨ ਆਉਣਗੇ, ਤੁਸੀਂ ਭੁੱਲ ਜਾਓ। ਜੂਨ ਤੋਂ ਬਾਅਦ ਤੁਹਾਡੇ ਤੇ ਅੱਛੇ ਦਿਨ ਆਉਣਗੇ। ਹਾਂਜੀ, ਹੁਣ ਹੈ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲੇ ਓਵਰ ਕੌਨਫੀਡੈਂਸ ਦਾ ਸ਼ਿਕਾਰ ਹੋ ਜਾਣਗੇ। ਇਹ ਲੋਕਾਂ ਨਾਲ ਜਿਹੜਾ ਹੈਗਾ ਮਿਲਵਰਤਨ ਦੀ ਭਾਵਨਾ ਘਟਾ ਦੇਣਗੇ। ਇਹਨਾਂ ਨੂੰ ਆਪਣਾ ਨਾਮ ਖਰਾਬ ਹੋਣ ਤੋਂ ਬਚਾਉਣਾ ਚਾਹੀਦਾ। ਕਿਸੇ ਨਾਲ ਬੇਈਮਾਨੀ ਨਹੀਂ ਕਰਨੀ। ਆਪਣੇ ਅੰਦਰ ਕੰਪੀਟੀਸ਼ਨ ਦੀ ਭਾਵਨਾ ਜਿੰਦਾ ਰੱਖੋ, ਫਿਰ ਹੀ ਸ਼ਨੀ ਤੁਹਾਡੇ ਲਈ ਅੱਛੇ ਦਿਨ ਲੈ ਕੇ ਆਉਣਗੇ। ਢਈਆ ਤੁਹਾਨੂੰ ਫਿਰ ਪਰੇਸ਼ਾਨ ਨਹੀਂ ਕਰੇਗਾ। ਜੀ, ਹੁਣ ਹੈ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲੇ ਵਿਅਕਤੀ ਮਿਹਨਤੀ ਬਹੁਤ ਹੁੰਦੇ ਹੈਗੇ ਆ। ਇਹਨਾਂ 'ਚ ਕੰਪੀਟੀਸ਼ਨ ਦੀ ਭਾਵਨਾ ਬਹੁਤ ਹੁੰਦੀ ਹੈਗੀ ਆ। ਇਹ ਆਪਣੇ ਆਪ ਨੂੰ ਦੂਸਰੇ ਵਿਅਕਤੀਆਂ ਨਾਲੋਂ ਅੱਗੇ ਦਿਖਣਾ ਚਾਹੁੰਦੇ ਆ ਅਤੇ ਮਿਹਨਤ ਨਾਲ ਹੁੰਦੇ ਵੀ ਆ, ਕਿਉਂਕਿ ਸ਼ਨੀ ਦੀ ਦ੍ਰਿਸ਼ਟੀ ਇਹਨਾਂ ਤੇ ਸਿੱਧੀ ਪੈਂਦੀ ਆ। ਕੰਨਿਆ ਰਾਸ਼ੀ ਵਾਲੇ ਕਹਿੰਦੇ ਵੀ ਮੇਰੇ ਤੋਂ ਉਹ ਅੱਗੇ ਕਿਵੇਂ ਨਿਕਲ ਗਿਆ, ਪਰ ਸ਼ਨੀ ਹੁਣ ਇਹਨਾਂ ਨੂੰ ਸਲੋ ਕਰ ਦੇਣਗੇ, ਕਿਉਂਕਿ ਸਿੱਧੀ ਦ੍ਰਿਸ਼ਟੀ ਆ 7th house. ਆਪਣੇ ਆਪ ਨੂੰ ਜਾਗ ਕੇ ਰੱਖੋ, ਆਪਣੇ ਅੰਦਰ ਐਨਰਜੀ ਬਣਾ ਕੇ ਰੱਖੋ, ਹਨੂੰਮਾਨ ਚਾਲੀਸਾ ਪੜ੍ਹੋ, ਬਹਾਨੇ ਨਾ ਬਣਾਓ ਕੰਮ ਕਰਨ ਦੇ। ਹਾਂਜੀ, ਹੁਣ ਹੈ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੇ ਆਪਣੀ ਸਿਹਤ ਦਾ ਧਿਆਨ ਰੱਖਣਾ। ਇਹ 2.5 ਸਾਲ ਪੇਟ ਸਟੋਨ, ਪੇਟ ਦੀ ਇਨਫੈਕਸ਼ਨ ਵਗੈਰਾ ਹੋ ਸਕਦੇ ਹੈਗੇ ਆ। ਵੈਸੇ ਇਹਨਾਂ ਲਈ ਬਹੁਤ ਵਧੀਆ। ਹਾਂਜੀ, ਹੁਣ ਹੈ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਤੇ ਨਾ ਢਈਆ ਚੱਲ ਰਿਹਾ ਸੀ, ਜੋ ਕਿ ਇਹਨਾਂ ਨੂੰ ਇਹ ਵੀ ਨਹੀਂ ਪਤਾ ਸੀ 2.5 ਸਾਲ ਵੀ ਇਹਨਾਂ ਨੇ ਆਪਣੇ ਆਪ ਬਾਰੇ ਕੀ ਸੋਚਣਾ। ਇਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਇਹਨਾਂ ਲਈ ਕੀ ਵਧੀਆ, ਕੀ ਨਹੀਂ। ਢਈਏ ਨੇ ਬਹੁਤ ਹੀ ਸਲੋ ਕਰਤਾ ਸੀ ਇਹਨਾਂ ਨੂੰ। ਫੋਰਥ ਹਾਊਸ ਸ਼ਨੀ, ਹੁਣ ਇਹਨਾਂ ਨੂੰ ਸਰਕਾਰ ਤੋਂ ਲਾਭ ਤੇ ਕੋਈ ਰਿਵਾਰਡ ਮਿਲ ਸਕਦਾ ਹੈਗਾ। ਹੁਣ ਇਹ ਵਿਅਕਤੀ ਆਪਣੇ ਜਿਹੜਾ ਕੋਈ ਬਿਜ਼ਨਸ ਕਰ ਸਕਦੇ ਹੈਗੇ ਆ ਤੇ ਇਹਨਾਂ ਨੂੰ ਜਿਹੜਾ ਹੈਗਾ ਮਿਹਨਤ ਦਾ ਫਲ ਵੀ ਮਿਲੇਗਾ। ਹੁਣ ਤੁਸੀਂ ਇਹ ਵੇਖਣਾ ਵੀ ਕਿਹੜੇ ਕੰਮ 'ਚ ਮਿਹਨਤ ਕਰਨੀ ਆ। ਆਪਣੇ ਆਪ ਨੂੰ ਅਪਗ੍ਰੇਡ ਬਣਾ ਕੇ ਰੱਖੋ। ਸ਼ਨੀ ਤੁਹਾਨੂੰ 10 ਗੁਣਾ ਫਲ ਦੇਵੇਗਾ। ਇਹ ਲੋਕ ਨਾ ਇਮੋਸ਼ਨਲ ਹੁੰਦੇ ਆ, ਇਮੋਸ਼ਨਲ ਨਹੀਂ ਹੋਣਾ। ਹਾਂਜੀ, ਹੁਣ ਹੈ ਧਨੂ ਰਾਸ਼ੀ। ਧਨੂ ਰਾਸ਼ੀ 'ਚ ਫੋਰਥ ਹਾਊਸ ਜਿਹੜਾ ਹੈਗਾ ਸ਼ਨੀ ਸ਼ੁਰੂ ਹੋ ਰਿਹਾ। ਜੋ 2.5 ਸਾਲ ਵ੍ਰਿਸ਼ਚਿਕ ਰਾਸ਼ੀ ਤੇ ਬੀਤੀ ਹੈ ਨਾ, ਹੁਣ ਇਹ ਇਹਨਾਂ ਤੇ ਬੀਤੇਗੀ। ਧਨੂ ਰਾਸ਼ੀ ਵਾਲੇ, ਜੋ ਤੁਸੀਂ ਪਾਉਣਾ ਚਾਹੁੰਦੇ ਹੋ, ਜੋ ਤੁਹਾਡਾ ਗੋਲ ਆ, ਜੋ ਤੁਸੀਂ ਕੋਈ ਅਚੀਵ ਕਰਨਾ ਚਾਹੁੰਦੇ ਹੋ, ਉਹਨੂੰ ਤੁਸੀਂ ਲਿਖ ਕੇ ਨੋਟ ਕਰ ਲਓ, ਕਿਉਂਕਿ ਜੋ ਢਈਆ ਹੈਗਾ ਤੁਹਾਡਾ ਧਿਆਨ ਹਟਾਵੇਗਾ। ਜੇਕਰ ਤੁਸੀਂ ਸੁਸਤ ਹੋ ਗਏ, ਫਿਰ ਤੁਸੀਂ ਆਪਣੇ ਜੋ ਗੋਲ ਆ ਉਹਨੂੰ ਅਚੀਵ ਨਹੀਂ ਕਰ ਪਾਓਗੇ। ਇਸ ਕਰਕੇ ਆਪਣੇ ਆਪ ਨੂੰ ਪੋਜ਼ਿਟਿਵ ਰੱਖਣਾ ਹੈਗਾ, ਐਕਟਿਵ ਰੱਖਣਾ। ਹਾਂਜੀ, ਹੁਣ ਮਕਰ ਰਾਸ਼ੀ। ਮਕਰ ਰਾਸ਼ੀ ਵਾਲੇ ਵਿਅਕਤੀ ਕੁਝ ਨਾ ਕੁਝ ਨਵਾਂ ਸਿੱਖਣ ਦੀ ਕੋਸ਼ਿਸ਼ ਕਰਨਗੇ ਅਤੇ ਸਿੱਖਣਗੇ ਵੀ। ਜੋ ਤੁਹਾਡੇ ਤੇ ਆ ਸਾਢ ਸਤੀ ਬੀਤ ਗਈ ਆ, ਪਰ ਫੇਰ ਵੀ ਇਸ ਦਾ ਮਈ ਮਹੀਨੇ ਤੱਕ ਤੁਹਾਡੇ ਤੇ ਅਸਰ ਰਹੇਗਾ। ਸ਼ਨੀ ਮਿਹਨਤ ਦਾ ਫਲ ਦਿੰਦਾ, ਮਿਹਨਤ ਕਰੋ। ਹੁਣ ਤੁਸੀਂ ਇਹ ਨਹੀਂ ਸੋਚਣਾ ਵੀ ਸਾਢ ਸਤੀ ਸਾਡੇ ਤੋਂ ਉਤਰ ਗਈ ਤੇ ਅਸੀਂ ਆਰਾਮ ਨਾਲ ਬੈਠ ਜਾਈਏ ਤੇ ਹੁਣ ਅਸੀਂ ਕਾਮਯਾਬ ਹੋ ਜਾਵਾਂਗੇ। ਨਹੀਂ, ਮਿਹਨਤ ਕਰੋ, ਕੁਝ ਨਵਾਂ ਸਿੱਖੋ, ਨਵਾਂ ਕੰਮ ਕਰੋ। ਜੇਕਰ ਤੁਸੀਂ ਨਵਾਂ ਕੰਮ ਸ਼ੁਰੂ ਕਰ ਦਿੱਤਾ ਤਾਂ ਤੁਹਾਡੀ ਰੋਜੀ ਰੋਟੀ ਸਿਕਿਉਰ ਹੋ ਜਾਵੇਗੀ। ਹਾਂਜੀ, ਹੁਣ ਹੈ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਤੇ ਵੀ ਸਾਢ ਸਤੀ ਚੱਲ ਰਹੀ ਹੈਗੀ ਆ। ਕੁੰਭ ਰਾਸ਼ੀ ਵਾਲੇ ਕੋਈ ਇਨਵੈਸਟਮੈਂਟ ਕਰ ਸਕਦੇ ਹੈਗੇ। ਤੁਸੀਂ ਲਾਲਚ ਦੇ ਵਿੱਚ ਆ ਕੇ ਇਸ ਤਰ੍ਹਾਂ ਨਹੀਂ ਕਰਨਾ ਵੀ ਤੁਹਾਡਾ ਪੈਸਾ ਫਸ ਜਾਵੇ। ਸ਼ਨੀ ਵਕਰੀ ਹੋਵੇਗਾ 140 ਦਿਨਾਂ ਵਾਸਤੇ। ਤੁਸੀਂ ਇਹ ਚੈੱਕ ਕਰ ਲੈਣਾ ਵੀ ਸ਼ਨੀ ਵਕਰੀ ਕਦੋਂ ਹੋ ਰਿਹਾ। ਜਦੋਂ ਸ਼ਨੀ ਵਕਰੀ ਹੋ ਰਿਹਾ, ਉਦੋਂ ਤੁਸੀਂ ਆਪਣਾ ਪੈਸਾ ਨਹੀਂ ਫਸਾਉਣਾ। ਜੋ ਤੁਸੀਂ ਇਨਵੈਸਟਮੈਂਟ ਕਰਨੀ ਆ, ਸੋਚ ਸਮਝ ਕੇ ਕਰੋ। ਹਨੂੰਮਾਨ ਚਾਲੀਸਾ ਜੀ ਦਾ ਪਾਠ ਪੜੋ। ਹਾਂਜੀ, ਹੁਣ ਮੀਨ ਰਾਸ਼ੀ। ਮੀਨ ਰਾਸ਼ੀ ਵਾਲੇ ਵਿਅਕਤੀ ਕਿੰਨੇ ਵੀ ਗੁਣੀ ਧਿਆਨੀ ਹੋਣ, ਉਹਨਾਂ ਨੂੰ ਇਹ ਆਪਣੇ ਆਪ ਇਹ ਫੀਲ ਹੋਵੇਗਾ ਵੀ ਅਸੀਂ ਇਸ ਦੇ ਕਾਬਿਲ ਹੀ ਨਹੀਂ। ਤੁਸੀਂ ਘਰੇਲੂ ਕਲੇਸ਼ ਤੇ ਫਜ਼ੂਲ ਦੇ ਖਰਚੇ ਤੋਂ ਬਚ ਕੇ ਰਹਿਣਾ। ਸ਼ਨੀ ਤੁਹਾਨੂੰ ਕੌਨਫੀਡੈਂਸ 'ਚ ਕਮੀ ਦੇਵੇਗਾ। ਇਮਾਨਦਾਰੀ ਨਾਲ ਕੰਮ ਕਰੋ, ਫਜ਼ੂਲ ਦੇ ਖਰਚ ਤੋਂ ਬਚੋ। ਜੇਕਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।